ਉੱਠ ਖੜੀ। ਤਾਬੂ ਆਹ ਸੱਚ। ਉਹ ਆ ਕੌਣ ਉੱਠ ਖੜੇ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਟਾਈਮ 10, 10:30 ਹੋ ਗਏ। ਸੱਚ ਸਿੰਘ ਬੈਠਾ ਪੌੜੀਆਂ 'ਚ। ਇਹ ਕਹਿੰਦਾ ਮੈਂ ਢੋਲ ਵਜਾਉਣਾ, ਡੰਡਾ ਦੇ ਦੋ ਕਿ ਬੂਫਰ ਤੇ ਮਾਰੂੰਗਾ ਮੈਂ। ਉਧਰ ਗਾਣੇ ਲਾਈ ਬੈਠੇ ਨੇ, ਤਾਂ ਹੀ ਸਾਨੂੰ ਇਹਦੀ ਆਵਾਜ਼ ਕੱਟਣੀ ਪੈ ਗਈ, ਫਿਰ ਵੀਡੀਓ 'ਚ ਕਾਪੀਰਾਈਟ ਆ ਜਾਂਦਾ। ਇਹ ਬਹੁਤ ਸ਼ਾਤਰ ਜਵਾਕ ਹੈ, ਪੂਰੀਆਂ ਲੜਾਈਆਂ ਕਰਕੇ ਬਾਹਰ ਆਇਆ। ਅੱਜ ਧੁੱਪ ਤਾਂ ਨਿਕਲੀ ਨਹੀਂ, ਇੱਕ ਦਿਨ ਦੀ ਛੁੱਟੀ ਮਿਲੀ ਤੀ ਆਉਣ ਦੀ। ਤਾਬੂ ਤਾਂ ਮੈਨੂੰ ਲੱਗਦਾ ਅੰਦਰ ਫੋਨ ਤੇ ਬੈਠੀ ਹੈ ਹਜੇ। ਦਵਾਈਆਂ ਦਵੂਈਆਂ ਪਤਾ ਨਹੀਂ ਕੀ ਕੁਛ ਇਕੱਠੇ ਕਰੀ ਫਿਰਦਾ ਗਾ। ਇੱਕ ਠੰਡ ਬਹੁਤ ਆ, ਜਵਾਕਾਂ ਦਾ ਬਹੁਤ ਔਖਾ ਹੋ ਜਾਂਦਾ ਠੰਡ 'ਚ। ਰੌਲਾ ਪਾ ਰੱਖਿਆ ਪੂਰਾ। ਰਿਹਾ ਗੈਸ ਤੇ ਆਟਾ ਗੁੰਨ੍ਹਦੀ ਆ ਤੇ ਗਾਜਰਾਂ ਦੀ ਸਬਜ਼ੀ ਆ, ਚੁੱਲ੍ਹੇ ਤੇ ਰੋਟੀ ਬਣਾਵਾਂਗੇ ਅੱਜ। ਆਪਣੇ ਆਏ ਹੋਏ ਨੇ ਫੌਜਾਂ ਬੱਚੇ, ਬਸ ਕੱਲ੍ਹ ਹੀ ਆਏ ਤੇ ਅੱਜ ਵਗ ਜਾਣਗੇ ਇੱਕ ਛੁੱਟੀ ਤੇ। ਟਾਈਮ ਵੱਜ ਗਏ 10। ਠੰਡ 'ਚ ਤੁਹਾਨੂੰ ਪਤਾ ਮਾੜੇ ਮਾੜੇ ਨਾਲ ਹੀ ਟਾਈਮ ਲੱਗ ਜਾਂਦਾ। ਬੇ ਨਾਨਾ ਬੈਠ ਕੇ ਥੋੜੀ ਤੁਰਦਾ ਹੈ, ਖੜਾ ਹੋ ਕੇ ਤੁਰਦਾ ਤਾਂ।
ਨਾਨੇ ਖੜਾ ਹੋ ਕੇ ਤੁਰਦਾ ਨਾਨਾ, ਖੜਾ ਹੋ ਕੇ ਤੁਰ।
ਤੂੰ ਤਾਂ ਜਮੀ ਕੱਚੀ ਪਾਈ ਜਾਂਦਾ। ਐ ਨਹੀਂ ਤੁਰਦਾ ਨਾਨਾ, ਖੜਾ ਹੋ ਕੇ ਤੁਰ, ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ ਤੁਰ।
ਨਹੀਂ।
ਚੰਬਲਿਆ ਫਿਰਦਾ ਹੂੰ ਤੂੰ, ਚੰਬਲਿਆ ਫਿਰਦਾ।
ਪਹੁੰਚ ਜਾਣਗੇ ਉਹਨੂੰ ਟਿੱਕੇ ਨੇ ਬੰਨ੍ਹਣੇ।
ਪਾਪ ਕੋ ਤੇਰੇ।
ਪੌਪਕੌਰਨ ਦਾ ਉਹ ਖਾ ਗਈ ਬੈਠੀ ਗੱਡੀ 'ਚ, ਖਾ ਗਈ ਉਹ ਸਾਰੇ। ਆਓ ਦੇਖ ਲੈ, ਖਾਵਾਂ ਤੈਨੂੰ ਕੀ, ਉਹ ਬੈਠੀ ਐ, ਮੈਂ ਕੀ ਜਿੰਦਾ ਲਾਇਆ ਹੋਇਆ ਉਹਨੂੰ। ਉਧਰ ਦੀ ਜਾ, ਉਧਰ ਦੀ। ਆ ਬੈਠੀ ਆ, ਟਾਕੀ ਖੋਲ ਲਾ ਖਾਣ ਨੂੰ, ਇਹਨੂੰ ਕੀ ਹੋਇਆ? ਆ ਬੈਠੀ ਆ।
ਉਹ ਹੋ ਗਈ।
ਮੈਨੂੰ ਕਹ
ਵਾਈ ਤਾਂ ਨਵੇਂ ਦਿਨ ਖਾਦੇ ਸੀ ਸਾਰੇ।
ਦੇ ਚੱਲ ਚੱਲ।
ਕੀ ਦੀ ਪਿੰਨ ਖਲਾ।
ਏ ਕਿੱਡੀ ਮਾੜੀ ਆ ਪੀਤੀ, ਜਿਹੜੀ ਆਪਣੇ ਵਿੱਚ 100 ਪੀਸ ਪਿਲਸਨ ਨਹੀਂ ਪੈਂਦੀ ਰੈੱਡ ਬਲੈਕ, ਉਹ ਤੇਰੀ ਬੈਠੀ ਆ ਸੀਟ ਤੇ। ਸੱਚ ਕਹਿੰਦਾ ਕਿਹਦੀ ਪਿਲਸਨ ਆ, ਚੋਰੀ ਫੜੀ ਗਈ ਤੇਰੀ ਦੀ। ਲੈ ਚੱਲ ਆ ਚਾਹ ਪਿੰਦਰ ਨੂੰ ਦੇ ਦੀ, ਤੇਰੇ ਜਵਾਕ ਪੀਂਦੇ ਨਹੀਂ।
ਗੋਟਾ ਪੱਤੀ ਦੀ ਆ ਨਾ ਵਿਚਾਰੇ।
ਹਾਂ ਹੈਗੀ ਤਾਂ ਹੈਗੀ ਆ, ਪੂਰੀ ਨਹੀਂ ਹੋਣੀ, ਇਹਦਾ ਘੱਟ ਹੈ, ਘੱਟ ਹੈ, 5 ਮਿੰਟ ਹੈ।
ਦੇਖੀ
ਉਹ ਵੀ ਗੋਲਡਨ ਹੀ ਜਿਹੜੀਆਂ ਆਪਾਂ ਪੱਟੀਆਂ ਨੇ।
ਹਾਂ, ਉਹ ਵਾਧੂ ਨੇ।
ਹੋਰ ਉਹ ਲੈ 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 ਇੱਕ ਲੈ।
ਫਿਰ ਉਹਨਾਂ ਚੋਂ ਦੇ ਦੇ, ਮੈਂ ਤਾਂ ਤਾਂ ਨਹੀਂ ਪੱਟੀਆਂ। ਉਹ ਤਾਂ ਮੈਂ ਤਾਂ ਨਹੀਂ ਲਈਆਂ, ਮੈਂ ਕਿਹਾ ਚੱਲ ਲਾਉਣੀਆਂ ਹੋਣਗੀਆਂ ਕਿਤੇ ਨੇ।
ਨਾ ਨਾ, ਉਹ ਤਾਂ ਪੱਟੀਆਂ ਨੇ।
ਲੈ ਫੜਾ ਫਿਰ ਮੈਨੂੰ, ਉਹ ਠੀਕ ਆ ਜਾਣਗੀਆਂ।
ਚੁੰਨੀ ਤੇਰੀ ਕੈ ਮੀਟਰ ਦੀ ਹੈ?
ਮੇਰੀ 2.5 ਮੀਟਰ ਦੀ ਹੁੰਦੀ ਹੈ।
ਚਲੋ ਬਸ ਫਿਰ ਉਹ ਲੱਗ ਜੂਗੀ, ਇਹ ਵੀ 2.5 ਮੀਟਰ ਦੀ ਲੱਗੀ ਹੋਈ ਸੀ ਪਹਿਲਾਂ।
ਬਸ ਹਾਂ, 2.5 ਇੰਨੇ ਕੁ ਦੀ ਹੁੰਦੀ ਹੈ ਬਸ।
ਇੰਨੀ ਕੁ ਲੈ ਜਾ ਆ ਚੱਕ ਗੋਲਡਨ।
ਬਸ ਠੀਕ ਹੈ। ਬਸ।
ਹੈਲੋ, ਬਾਏ ਬਾਏ, ਤੁਸੀਂ ਚਲੋ। ਹੈ ਕੀ ਅਸੀਂ ਤੁਹਾਡੇ ਨਾਲ ਵਗ ਚੱਲੀਏ ਤੁਹਾਡੇ ਘਰੇ?
ਇਹਨੂੰ ਸੋਚ ਲੱਗ ਰਹੀ।
ਹੈ ਕੋਈ ਪਿੰਦਰ ਨੂੰ ਰੋਟੀ ਕੌਣ ਦੇਊਗਾ?
ਹਾਂ,
ਪਿੰਦਰ ਨੂੰ ਰੋਟੀ ਕੌਣ ਲਾ ਕੇ ਦੇਊ?
ਕਹਿ ਪਿੰਦੀ ਜੀ ਲਾ ਦੂ ਪਿੱਕੀ। ਬੂ ਮੈਂ ਮਰ ਜਾ ਗੱਡੀ 'ਚ ਦੇਖੀ। ਚੱਲ ਲੈ ਪਿੱਛੇ ਖੋਲੀ ਬਾਹਰ ਪੁੱਤ।
ਲਓ ਜੀ, ਹੁਣ ਚੱਲੀਆਂ ਭੈਣਾਂ ਭੈਣਾਂ ਇੱਕੋ ਜਿਹੇ ਸੂਟ ਪਾ ਕੇ ਸੁਨਾਮ। ਮੇਰੇ ਤਾਂ ਕੰਮ ਘਰੀ ਵਾਧੂ ਪਏ ਤੇ ਸਾਗ ਧਰਨਾ ਤੇ ਮੈਨੂੰ ਸਾਗ ਦਾ ਟਾਈਮ ਨਹੀਂ ਦਿੰਦੇ। ਹੁਣ ਇਹ ਕਹਿੰਦੀ ਮੈਨੂੰ ਕੱਪੜੇ ਧੋਣ ਵਾਲੀ ਮਸ਼ੀਨ ਲੈਣੀ ਆ, ਮੇਰੇ ਨਾਲ ਚੱਲ ਦਵਾ ਕੇ ਆ। ਆਏ ਆ ਭੱਜਿਆ ਮੇਰੀ ਬੇਟੀ ਵਾਲਾ, ਸੱਟ ਮਰਵਾਤੀ। ਹੁਣ ਆਪਾਂ ਚੱਲੇ ਸੁਨਾਮ। ਕੱਲ ਨਵੇਂ ਸਾਲ ਦਾ ਗਿਫਟ ਅੱਜ 2 ਤਰੀਕ ਨੂੰ ਲੈਂਦੇ ਹਾਂ। ਕੱਲ ਤਾਂ ਅਸੀਂ ਟਾਈਮ ਹੀ ਨਹੀਂ ਲੱਗਿਆ ਸਾਨੂੰ। ਜਾਂਦੇ ਕੁਰਸੀ ਤੇ ਬੈਠ ਜਾ। ਲਓ ਜੀ, ਆਪਣੀ ਭੈਣ ਨੂੰ ਆਪਾਂ ਮਸ਼ੀਨ ਦੇਖਣਾ ਇੱਥੇ ਫੁੱਲੀ, ਆਪਣੇ ਕੋਲੇ 7:30।
ਹਾਂ ਬੇਟਾ।
ਇਹਨਾਂ ਦੇ ਟੱਬ ਦੇਖ ਲੈ ਵਿੱਚੋਂ।
ਵੀ ਹੈਵੀ ਕੱਪੜਾ ਪਾਉਣਾ, ਬੜੇ ਸਾਈਜ਼ 'ਚ ਆ ਗਈ ਪੈ।
ਹੂੰ।
ਜੇ ਜਮੀ ਬੜਾ ਸਾਈਜ਼ ਲੈਣਾ ਫਿਰ 10 ਕਿਲੋ ਆ ਗਿਆ ਜੀ, ਫਿਰ ਆਮ ਮਸ਼ੀਨ ਆ ਗਈ।
ਖੜ ਜਾ ਬੇਟਾ। ਕੱਪੜ ਕੰਬਲ ਪੈ ਜਾਂਦਾ
ਹਾਂ, ਇਹ ਸਿੰਗਲ ਬੈੱਡ ਦਾ ਕੰਬਲ ਪਾਉਣਾ, ਜਿਵੇਂ ਸਿੰਗਲ ਬੈੱਡ ਦਾ ਕੰਬਲ ਪੈ ਜੂਗਾ ਜੇ ਆਪਾਂ ਤਾਂ ਉਹ ਟੈਚੀ ਵਾਲਾ ਕੰਬਲ ਨਹੀਂ ਇਸ਼ੂ ਪੈਂਦਾ।
ਇਹਨਾਂ ਚ ਪੈ। ਅੱਛਾ, ਸਿੰਗਲ ਵਾਲੀ, ਡਬਲ ਵਾਲਾ। ਹਾਂ ਪੁੱਤ।
ਮੈਂ ਦੇਖੂੰਗਾ।
ਲੈ ਫੜ ਦੇ,
ਮੈਂ ਪਾ ਦੂੰ।
ਕੀ ਚ ਪਾ ਦਈਏ?
ਉਹਦੇ ਬਾਰੇ।
ਲੈ ਫੜਾ ਮੈਨੂੰ, ਫੜਾ।
ਆ ਫੜ ਜੀ।
ਇਹ ਚੰਗੀ ਤਰ੍ਹਾਂ ਸਮਝਣੇ ਪੈਣਗੇ ਸਾਰੇ।
ਚਲ ਫਿਰ ਤਾਂ ਬੰਦਾ ਸਮਝ ਜਾਂਦਾ।
ਥੋੜਾ ਪੰਜ ਚਾਰਜ ਨਹੀਂ ਹੁੰਦਾ ਫਿਰ ਤਾਂ ਵਧੀਆ ਲੱਗ ਜਾਂਦਾ ਸਾਰਾ ਸੈੱਟ।
ਆਹ ਆਪਸ਼ਨ ਠੀਕ ਹੈ ਜੀ, ਇਹਦੇ ਨਾਲ ਸਾਰੇ ਕਿਤੇ ਜਾਈ ਜਾਊ ਅੱਗੇ ਅੱਗੇ।
ਹਾਂ, ਇਹਦਾ ਵਧੀਆ ਠੀਕ ਹੈ। ਇਹ ਠੀਕ ਹੈ ਸਾਰਾ।
ਹੈਲੋ।
ਤਾਬੀ ਬਲੀ ਕੂੰ।
ਦੇਖੀ ਸੀ ਆਈ ਲੈ ਕੇ ਆਏ ਜਿਹੜੇ 7 7.5, ਉਹ ਕਹਿੰਦੇ ਵੀ ਇਹ ਸਭ ਤੋਂ ਵਧੀਆ ਚੀਜ਼ ਵੀ।
ਸਭ ਥੱਕ ਗਈ?
ਮੈਂ ਕਿਹਾ ਹੋਰ ਨਹੀਂ, ਠੀਕ ਹੈ।
ਠੀਕ ਹੈ, ਠੀਕ ਹੈ।
ਉਹੀ ਹੁਣ ਦੇਖਦੇ ਆ ਵੀ ਕਿੰਨੀ ਉਹ ਹੁੰਦੀ ਆ, ਕਿੰਨੇ ਦੀ ਪੈਂਦੀ ਹੈ ਤੇ ਕਿੰਨੇ।
ਚੁੱਪ ਕਰ ਦੇ ਫਿਰ।
ਘੁੰਮੋ ਕੋਈ ਜੀ, ਇੱਧਰ ਇੱਧਰ ਬਾਹਰ ਨਹੀਂ ਜਾਣਾ, ਆਏ ਨਹੀਂ ਘੁੰਮੋ, ਉਧਰ ਦੀ ਘੁੰਮੋ, ਉਧਰ ਦੀ।
ਇੱਧਰ ਜੀ।
ਹਾਂ, ਆਏ ਦੀ ਘੁੰਮ, ਗੇਟ ਬਣਿਆ ਹੋਇਆ। ਚੱਲ ਚੱਲ ਚੱਲ।
ਮੰਮਾ।
ਮੰਮਾ ਕੋਈ ਗਈ, ਮੰਮਾ ਕੋਈ ਗਈ ਹੈ, ਕੋਈ ਗਈ ਮੰਮਾ ਤਾਂ
ਇੱਥੇ ਇੱਥੇ ਆ।
ਹੈ ਨਹੀਂ ਗਈ। ਹਾਏ, ਆ ਪੁੱਟੀਆਂ ਪਈਆਂ ਨੇ ਓਏ ਸਾਬੂ, ਹੌਲੀ ਹੈ।
ਚੱਲ ਭਾਈਆ। ਚੱਲ ਭਾਈਆ।
ਡਾਕਟਰ ਭਾਈ ਟੀਕਾ ਲਾਊਗਾ ਤੇਰੇ।
ਮਨੀ।
ਟੀਕਾ ਲਾਊਗਾ ਭਾਈ ਤੇਰੇ, ਟਿਕਦਾ ਨਹੀਂ ਤੂੰ ਹੈ। ਨਹੀਂ, ਮੈਂ ਨਹੀਂ ਪੀਣੀ। ਨਹੀਂ, ਬਸ ਬੱਚੇ ਵੀ ਨਹੀਂ ਪੀਣੀ।
A washing machine.
ਇਹ ਦੂਜੀਆਂ ਮਸ਼ੀਨਾਂ ਨੇ।
ਇਹਦੀ ਵੀ ਦੇਖ ਲੈਂਦੀ ਹਾਂ ਮੈਂ।
ਟੀਵੀ 'ਚ ਦੇਖਦੀ ਨਹੀਂ। ਕਿੱਧਰ ਭੱਗ ਗਈ ਮੰਮਾ ਤੇਰੀ? ਮਿੰਡੇ ਮਿੰਡੇ, ਕੀ ਕਰਦਾ ਹੈ?
ਹਾਂ। ਦਾਦੀ।
ਮੰਮੀ ਐਡੇ ਭੁੱਖੇ ਨੇ ਪਿਲਸਨ ਚੱਕ ਲਿਆ, ਦੇਖੀ ਆਪਦੀ ਭੁੱਖੇ। ਲੈ ਕਾਲੀ ਨੇ ਨਵੇਂ ਸਾਲ ਦੇ ਸ਼ੁਰੂ, ਕਾਲੀ ਨੇ ਨਵੇਂ ਸਾਲ ਦੇ ਮਸ਼ੀਨ ਲਿਆਂਦੀ ਹੈ। ਔਖਾ ਜਿਹਾ ਹੀ ਕਰੀ ਜਾਂਦਾ।
ਆਹ ਵਧੀਆ ਜੀ। ਆਹ ਤਾਂ ਬਿਜਲੀ ਤੇ ਚਲਾਈ ਹੋਈ ਆ।
ਹਾਂ ਜੀ, ਬਿਜਲੀ ਦੇ।
ਇਹ ਆਵਾਜ਼ ਜੀ ਕਿਉਂ ਕਰਦੀ ਹੈ?
ਇਹ ਕਰਦੇ ਨੇ ਸੈੱਟ।
ਆਹ ਨਵੇਂ ਸਾਲ ਦਾ ਗਿਫਟ ਆ ਗਿਆ। ਤੂੰ ਤਾਂ ਮੰਗ ਹੀ ਰਹਿ ਗਈ। ਮੈਂ ਕੋਟੀ ਪਾਉਂਦੀ ਪਾਉਂਦੀ, ਮੈਂ ਕਿਹਾ ਆਹ ਕੀ ਚੱਲੀ ਜਾਂਦਾ ਹੈ? ਕਹਿੰਦੇ ਗੁਰਵੀਰ ਕੇ ਮਸ਼ੀਨ ਆ ਗਈ।
ਕਰਕੇ ਆ ਰਹੀ ਹੈ ਇਹ।
ਅੱਛਾ, ਹੁਣ ਸਾਡੇ ਦਿਓਰ ਦਾ ਪੈਂਡਾ ਛੁੱਟ ਜੂ ਖੁਰਚਣਿਆਂ ਤੋਂ।
ਵਿਚਾਰਿਆਂ ਦੀ ਬਾਹਾਂ ਦੁਖਣ ਲੱਗ ਗਈਆਂ।
ਨਹੀਂ, ਆਵਾਜ਼ ਆਈ ਕਰੂਗੀ। ਹਜੇ ਨਵੀਂ ਹੈ ਨਾ। ਹਜੇ ਨਵੀਂ ਹੈ।
ਇਹ ਬੰਦ ਕਰ ਲਿਆ ਇੱਕ ਮਿੰਟ, ਆਪਾਂ ਨੂੰ ਸਾਫ਼ ਕਰਕੇ ਕਰ ਦੇਗਾ। ਉਹਨੂੰ ਚਾਹ ਪੀ ਲੈਣ ਦੇ, ਕੰਡੇ ਦੇ ਹੋਣ ਦੇ ਪਹਿਲਾਂ।
ਅੱਛਾ, ਇਧਰੋਂ ਐ ਗੈਸ ਲਾਇਆ ਹੋਇਆ ਹੈ।
ਹਾਂ, ਭੱਠੀ ਇਹ ਗੈਸ ਤੇ ਲੱਗੀ ਹੋਈ ਹੈ।
ਇਹ ਹੁਣੇ ਆਈ ਜੀ।
ਇਹ ਵਧੀਆ ਸਿਸਟਮ ਹੈ, ਉਹ ਤੇ ਔਖੇ ਹੁੰਦੇ ਤੇ ਤੁਸੀਂ।
ਬੰਦ ਕਰਤਾ ਸਿਲੰਡਰ।
ਹਨਾ। ਚਲ
ਸਿਲੰਡਰ ਤਾਂ ਚੱਲ ਰਿਹਾ।
ਫੇਰ ਉਹ ਕਾਹਤੋਂ ਬੰਦ ਕਰੀ ਮਸ਼ੀਨ? ਇੱਕ ਥਾਂ ਮਚਾ ਦੂ ਇਹ।
ਬਸ ਉਹ ਬੰਦ ਕਰੋ।
ਲਓ ਜੀ, ਸ਼ਾਮ ਦੇ ਟਾਈਮ ਹੋ ਗਿਆ, 5 ਵੱਜ ਗਏ, ਦਿਨ ਜਮਾ ਐ ਲੱਗਦਾ। ਹਾਏ, ਆ ਲਾਈਟ ਨੂੰ ਕੀ ਹੋਇਆ ਪਿਆ? ਰੱਬ ਤਾਰੂ ਹੋਇਆ ਪਿਆ, ਬੱਦਲ ਪੂਰੇ, ਮੀਂਹ ਬਸ ਵੀ ਆ ਹੀ ਲੈ। ਹਾਂ, ਕੀ ਹੋ ਗਿਆ? ਖੜ ਜੋ, ਖੜ ਜੋ, ਖੜ ਜੋ, 10 ਮਿੰਟਾਂ ਚ ਆਉਣੀ ਆ। ਇਹਨੂੰ ਦੁੱਧ ਚੰਗਾਉਣ ਲੱਗੇ। ਤੂੰ ਦੁੱਧ ਪੀ ਤਾਂ ਲਿਆ, ਹੁਣ ਵਗ ਜਾ ਭੈਣੇ। ਆਪਣੇ ਅੱਜ ਕੱਪੜੇ ਹਵਾ ਜੀ ਨਾਲ ਸੁੱਕ ਗਏ। ਇੱਧਰ ਚੁੰਨੀਆਂ ਬਹੁਤ ਮੁਸ਼ਕਲ ਹੋਇਆ ਪਿਆ। ਜੇ ਡਾਈ ਹੋ ਜਾਂਦੀਆਂ ਨੇ ਤਾਂ ਦੋ ਦੋ ਦਿਨ ਇਹ ਸੁੱਕਦੀਆਂ ਨਹੀਂ, ਬੁਰਾ ਹਾਲ ਹੈ। ਮੈਂ ਹੁਣੀ ਲਿਆ ਕੇ ਸੁੱਕਣੇ ਪਾਏ ਨੇ ਇਹ। ਮੌਸਮ ਤਾਰੂ, ਬੱਦਲ ਪੂਰਾ, ਰਾਤ ਨੂੰ ਤਾਂ ਲੱਗਦਾ ਵੀ ਮੀਂਹ ਆਊਗਾ ਅੱਜ। ਹਵਾ ਜੀ ਨਾਲ ਸੁੱਕ ਜਾਣ ਇਹ ਤਾਂ ਤੜਕੇ ਇਹਨਾਂ ਦੀ ਫਿਨਿਸ਼ਿੰਗ ਹੋ ਜੂਗੀ, ਨਹੀਂ ਬਹੁਤ ਕੰਮ ਉਲਝਿਆ ਪਿਆ ਧੁੱਪ ਬਿਨਾਂ ਤਾਂ। ਲਓ ਜੀ, ਇੱਧਰ ਆਪਣੇ ਬੁਟੀਕ ਦਾ ਹਾਲ ਦੇਖੋ, ਇੱਧਰ ਆਪਣੇ ਬੁਟੀਕ ਦਾ ਹਾਲ ਦੇਖੋ। ਕੱਲ੍ਹ ਵਾਲੇ ਲਿਫਾਫੇ ਐਂ ਪਏ ਨੇ, ਸਾਰਾ ਕੁਛ ਕਰਿਆ। ਸੱਚ ਹੋਰਾਂ ਆ ਗਏ। ਚਲੋ ਮੈਂ ਵੀ ਉਹ ਤਾਂ ਨਾਲ ਕਰਾ ਕੇ ਗਏ ਨੇ। ਹੁਣ ਮੈਂ ਪਹਿਲਾਂ ਬਲੌਗ ਹੈ ਦਾ ਐਂਡ ਕਰੀਏ, ਫਿਰ ਆਪਾਂ ਸੂਟਾਂ ਦੀ ਵੀਡੀਓ ਬਣਾਉਣੀ ਆ। ਮੈਂ ਤਾਂ ਸੂਟਾਂ ਦੀ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ। ਇਕੱਲੇ ਜਾਣੇ ਆ, ਕਦੇ ਮੱਝਾਂ ਕਣੀ ਹੋਣਾ ਪੈਂਦਾ, ਕਦੇ ਇੱਧਰ ਵੀ। ਹਜੇ ਫੋਨ ਇੰਨੇ ਇੰਨੇ ਵੱਜੀ ਜਾਂਦੇ ਨੇ, ਮੈਥੋਂ ਫੋਨ ਨਹੀਂ ਚੱਕੇ ਜਾਂਦੇ। ਹਾਂ, ਬਹੁਤ ਸੋਹਣੇ ਸੂਟ ਪ੍ਰਿੰਟ ਆਏ ਪਏ ਨੇ, ਇਹਨਾਂ ਦੀ ਵੀਡੀਓ ਅਪਲੋਡ ਕਰਾਂਗੇ ਹੁਣ ਮੈਂ ਕਰੂੰ, ਬਣਾਉਂਗੀ ਅੱਜ, ਚਾਹੇ ਮੈਨੂੰ ਰਾਤ ਨੂੰ 10 ਵੱਜ ਜਾਣ ਵੀਡੀਓ ਅਪਲੋਡ ਕਰਦੇ ਕਰਦੇ। ਲਓ ਜੀ, ਆਪਾਂ ਪਹਿਲਾਂ ਬਾਜ਼ਾਰ ਵਗ ਗਏ। ਕੀ ਕਰੀਏ, ਰੋਜ਼ ਦਾ ਇੱਕ ਗੇੜਾ ਤਾਂ ਬਾਜ਼ਾਰ ਦਾ। ਤੇ ਮੇਰੇ ਕੋਲੇ ਜਿਹੜੇ ਕੱਲ੍ਹ ਖਾਦੀ ਸਿਲਕ ਪਸ਼ਮੀਨੇ ਦੇ ਸੂਟ ਆਏ ਸੀ, ਮੈਨੂੰ ਲੱਗਦਾ ਸਾਰੇ ਹੀ ਸੇਲ ਹੋ ਗਏ। ਇੱਕ ਦੋ ਤਾਂ ਵੱਧ ਰਿਪੀਟ 'ਚ ਵੀ ਆ ਗਿਆ ਹੈ ਨਾ, ਪੇਮੈਂਟ ਵੀ ਆ ਗਈ ਕਸਟਮਰ ਦੀ। ਹੁਣ ਆਥਣੇ ਆਰਾਮ ਨਾਲ ਇੱਥੇ ਸ਼ਾਮ ਨੂੰ ਬਹਿ ਕੇ ਦੇਖੂੰਗੀ ਵੀ ਕਿਹਦੇ ਕਿੰਨੇ ਸੂਟ ਨੇ।
ਬਸ ਮੈਂ ਆਰਡਰ ਚਾੜੀ ਜਾਂਦੀ ਹਾਂ, ਉਹਨਾਂ ਦੇ ਨਾਮ ਤਾਂ ਜ਼ਰੂਰ ਸੇਵ ਕਰ ਲਏ, ਲਿਖ ਵੀ ਲਏ ਵੀ ਹਾਂ ਇਹਨਾਂ ਦੀ ਆਪਣੇ ਕੋਲ ਪੇਮੈਂਟ ਆ ਗਈ ਜੀ। ਬਾਕੀ ਜਿਨ੍ਹਾਂ ਦੇ ਹਜੇ ਨਹੀਂ ਵੀ ਉਹ ਆਉਂਦੇ ਤਾਂ ਜਦੋਂ ਵੀ ਮੈਸੇਜ ਆਉਂਦਾ ਆਪਾਂ ਦੱਸ ਦਿੰਦੇ ਹਾਂ ਵੀ ਸਾਨੂੰ ਐਡਰੈਸ, ਤੁਸੀਂ ਨਾਲ ਦੀ ਨਾਲ ਪੇਮੈਂਟ ਕਰਕੇ ਐਡਰੈਸ ਸੈਂਡ ਕਰ ਦਿਆ ਕਰੋ ਜੀ, ਫਿਰ ਅਸੀਂ ਤੁਹਾਡਾ ਜਿਹੜਾ ਹੈਗਾ ਐਡਰੈਸ ਦੇ ਉੱਤੇ ਆਰਡਰ ਸੇਵ ਕਰ ਲੈਂਦੇ ਹਾਂ। ਤੇ ਚਲੋ ਜੀ, ਭੈਣ ਨੂੰ ਕਾਫੀ ਦਿਨਾਂ ਦੀ, ਕਾਫੀ ਟਾਈਮ ਤੋਂ ਉਹ ਕੋਸ਼ਿਸ਼ ਕਰ ਰਹੀ ਸੀ ਵੀ ਮੈਂ ਤੁਹਾਡੇ ਨਾਲ ਦੀ ਮਸ਼ੀਨ ਲਿਆਵਾਂ। ਉਹਨਾਂ ਦੀ ਮਸ਼ੀਨ ਪਤਾ ਥੋੜ੍ਹੀ ਜਿਹੀ ਪ੍ਰੋਬਲਮ ਤੀ, ਉਹਨਾਂ ਨੂੰ ਕਰੰਟ ਆਉਂਦਾ ਤੀ, ਬਾਲਟੀਆਂ ਨਾਲ ਪਾਣੀ ਪਾਉਣਾ ਪੈਂਦਾ ਤੀ। ਤੇ ਜਦੋਂ ਆਪਾਂ ਕੁਛ ਥੋੜ੍ਹਾ ਜਿਹਾ ਉਹ ਮਸ਼ੀਨ ਦਾ ਹੁੰਦਾ ਤਾਂ ਔਖਾ ਹੀ ਹੈ ਦੋ ਡੱਗਾਂ ਵਾਲੀ ਦਾ। ਕਾਫੀ ਭੈਣਾਂ ਨੂੰ ਉਹ ਵਧੀਆ ਲੱਗਦੀ ਹੈ, ਕਿਉਂ ਉਹ ਜਲਦੀ ਕੱਪੜੇ ਧੋ ਕੇ ਜਲਦੀ ਸੁਕਾ ਆਉਂਦੇ। ਵੈਸੇ ਮੈਨੂੰ ਤਾਂ ਕੋਈ ਲੱਗਦਾ ਨਹੀਂ ਵੀ ਉਨਾ ਹੀ ਟਾਈਮ ਲੱਗਦਾ ਸੀ, ਤਾਂ ਸਾਡੇ ਕੋਲ ਉਹੀ ਹੈ, ਪਹਿਲਾਂ ਵੀ ਉਹੀ ਤੀ। ਤੇ ਉਹਨਾਂ ਨੂੰ ਦਿੱਕਤ ਆਉਂਦੀ ਤੀ। ਹੁਣ ਜਿਵੇਂ ਚਲੋ ਡਿਊਟੀ ਜਾਂਦੇ ਨੇ ਉਹ ਸਵੇਰੇ, ਸ਼ਾਮ ਨੂੰ, ਰਾਤ ਨੂੰ ਆ ਕੇ ਕੱਪੜੇ ਪਾ ਤੇ ਤੜਕੇ ਕੱਢ ਕੇ ਜਾਂਦੇ ਹੋਏ ਸੁੱਕਣੇ ਪਾ ਗਏ। ਹੁਣ ਉਹਨਾਂ ਦੀ ਮੰਮੀ ਉਹ ਵੀ, ਉਹਦੀ ਵੀ ਵਿਚਾਰੀ ਦੀ ਸਰੀਰ ਹੈ ਜਿਹੜਾ ਉਨਾ ਨਹੀਂ ਰਹਿੰਦਾ ਹੈ ਨਾ, ਬਜ਼ੁਰਗ ਹੋ ਗਏ ਉਹ, ਬੱਚੇ ਨੇ ਛੋਟੇ ਦੋ ਸੱਚ ਤਾਂ ਇੰਨੇ ਜਣਿਆਂ ਦੀ ਨਿਹਾਤ ਕਰਾਉਣ ਦਾ, ਉਹ ਤਾਂ ਫਿਰ ਵੀ ਪਤਾ ਨਹੀਂ ਕਿਵੇਂ ਸਾਂਭਦੇ ਨੇ। ਤੇ ਅੱਜ ਉਹਨਾਂ ਦਾ ਜਿਹੜਾ ਹੈਗਾ ਨਵੇਂ ਸਾਲ ਦਾ ਗਿਫਟ ਲੈ ਗਏ ਨੇ। ਬੈਠੇ ਬੈਠੇ ਉਸੇ ਨੇ ਯਾਦ ਕਰ ਲਿਆ, ਕਹਿੰਦੀ ਵੀ ਅੱਜ ਮੈਂ ਛੁੱਟੀ ਤੇ ਨਾਲੇ ਆਪਾਂ ਮਸ਼ੀਨ ਦੇਖ ਲੈਂਦੇ ਹਾਂ। ਸਾਨੂੰ ਬਹੁਤ ਘੰਟਾ 2 ਘੰਟੇ ਲੱਗ ਗਏ। ਉਹ ਸਾਡੇ ਨਾਲੋਂ ਵੱਡੀ ਮਸ਼ੀਨ ਲੈ ਗਏ। ਪਤਾ ਮੈਂ ਫਿਰ ਉਹਨੂੰ ਆਖਿਆ ਵੀ ਤੁਸੀਂ ਕਈ ਵਾਰ, ਉਹ ਕਹਿੰਦੇ ਵੀ ਸਿੰਗਲ ਕੰਬਲ ਵੀ ਧੋਤਾ ਜਾਊਗਾ ਇਹਦੇ ਵਿੱਚ। ਫਿਰ ਮੈਂ ਕਿਹਾ ਤੂੰ ਵੱਡੀ ਹੋਈ ਲੈ ਲੈ। ਹੁਣ ਸਿਰਫ ਸਾਰਾ 2000 ਰੁਪਏ ਦਾ ਫਰਕ ਸੀਗਾ। ਉਹ 26,000 ਦੀ ਮਸ਼ੀਨ ਆਈ ਹੈ ਤੇ 9 ਕਿਲੋ ਦੀ, 9 ਕਿਲੋ ਉਹਦੇ ਵਾਲੀ ਹੈ। ਤੇ ਉਹਦੇ ਵਿੱਚ ਹੈਗਾ ਸਾਰਾ ਸਿਸਟਮ ਹੈਗਾ ਵੀ ਸਟੀਮ ਵੀ ਹੈ, ਗਰਮ ਪਾਣੀ ਕਰਕੇ ਕੱਪੜੇ ਧੋਣੇ ਉਹ ਵੀ ਹੈ। ਇੱਕ ਉਹਦੇ ਵਿੱਚ ਇਹ ਚੀਜ਼ ਆ, ਜਿੱਦੇ ਮੈਂ ਗਈ ਉੱਥੇ ਚਲਾਈ ਤੁਹਾਨੂੰ ਦਿਖਾਉਂਗੀ। ਉਹ ਕਹਿੰਦੇ ਵੀ ਜਿਵੇਂ ਆਪਾਂ ਮਸ਼ੀਨ ਕੱਪੜੇ ਧੋਂਦੀ ਹੈ ਨਾ, ਉਹ ਗੁੱਸ ਮੁੱਸ ਨਹੀਂ ਹੋ ਜਾਂਦੇ, ਖਿੱਚ ਖਿੱਚ ਕੱਢਣੇ ਪੈਂਦੇ ਨੇ। ਸਟੀਮ ਹੈ ਜਿਹੜੀ ਉਹਦੇ ਵਿੱਚ ਲੱਗੀ, ਉਹ ਇੱਦਾਂ ਨਹੀਂ ਹੋਊਗੀ, ਉਹ ਕੱਲਾ ਕੱਲਾ ਕੱਪੜਾ ਰੱਖਦੀ ਹੈ। ਜਦੋਂ ਆਪਾਂ ਉੱਥੇ ਗਏ ਤਾਂ ਤੁਹਾਨੂੰ ਜ਼ਰੂਰ ਟਰਾਈ ਕਰਾਵਾਂਗੇ, ਵੀਡੀਓ ਬਣਾ ਕੇ ਦਿਖਾਉਂਗੀ ਮੈਂ ਵੀ ਦੇਖੋ ਸਹੀ ਹੈ ਇਹ, ਹੈ ਨਾ। ਤੇ ਆਪਣੇ ਕੋਲ ਤਾਂ ਹੁਣ ਪਹਿਲਾਂ ਵਾਲੀ ਲਿਆਂਦੀ ਹੋਈ ਜੀ, ਦੇਖੋ ਟਾਈਮ ਟਾਈਮ ਦੀ ਗੱਲ ਹੈ, 3-4 ਸਾਲ ਹੋ ਗਏ ਉਹਨੂੰ ਮਸ਼ੀਨ ਨੂੰ ਆਪਣੇ ਕੋਲੇ। ਹੁਣ ਤਾਂ ਮਹੀਨੇ ਦੇ ਵਿੱਚ ਚੀਜ਼ ਬਦਲ ਕੇ ਆ ਜਾਂਦੀ ਹੈ। ਤੇ ਚਲੋ ਜੀ, ਸਾਰੇ ਕੰਮ ਨਿਬੜ ਗਏ ਤੇ ਆਪਣੇ ਦਮ ਚੜ੍ਹ ਜਾਂਦਾ। ਹੁਣ ਮੈਂ ਅੱਜ ਵੀ ਅਸੀਂ ਧਨੀਏ ਦੀ ਚਟਨੀ ਬਣਾਵਾਂਗੇ, ਮੈਨੂੰ ਸਾਗ ਬਣਾਉਣ ਦਾ ਟਾਈਮ ਨਹੀਂ ਲੱਗ ਰਿਹਾ। ਇੱਕ ਨਾ ਜਿਹੜੀ ਆਪਾਂ ਉਹ ਰਣਦੀਪ ਭੈਣ ਕੀ ਖੋਏ ਵਾਲੀ ਵੀਡੀਓ ਪਾਈ ਸੀਗੀ ਤੇ ਅਲਸੀ ਦੀਆਂ ਪਿੰਨੀਆਂ ਵਾਲੀ, ਉਹਦੇ ਵਿੱਚ ਉਹ ਭੈਣ ਦੇ ਇਹ ਪਾਇਆ ਹੋਇਆ ਸੀ ਜੀ ਬਲਾਊਜ਼। ਤੇ ਇੱਕ ਲੁਧਿਆਣੇ ਤੋਂ ਭੈਣ ਤੀ, ਉਹਨਾਂ ਨੂੰ ਮੈਸੇਜ ਆਇਆ ਵੀ ਸਾਨੂੰ ਬਲਾਊਜ਼ ਦੀ ਵੀਡੀਓ ਦਿਓ। ਉਹ ਉਹਨਾਂ ਨੇ ਹਜੇ YouTube ਤੇ ਚੈਨਲ ਨਹੀਂ ਬਣਾਇਆ, ਉਹ ਮੈਨੂੰ ਫੜਾ ਗਏ, ਕਹਿੰਦੇ ਵੀ ਤੁਸੀਂ, ਉਹ ਆਪਣੀ ਵੀਡੀਓ ਦੇਖਦੀ ਹੈ ਭੈਣ, ਵੀ ਤੁਸੀਂ ਆਪਦੇ ਬਲੌਗ 'ਚ ਦਿਖਾ ਦਿਓ। ਲਓ ਜੀ, ਇਸ ਤਰ੍ਹਾਂ ਦਾ ਇਹ ਵਾਈਟ ਕਲਰ ਦਾ ਬਲਾਊਜ਼ ਬਣਿਆ ਹੋਇਆ। ਜਿਹੜੀਆਂ ਮੇਰੀਆਂ ਭੈਣਾਂ ਬੁਣਦੀਆਂ ਨੇ, ਉਹਨਾਂ ਨੂੰ ਤਾਂ ਇਹ ਬੁਣਤੀ ਬਾਰੇ ਵੀ ਪਤਾ ਹੋਊਗਾ। ਲਓ ਜੀ, ਇਸ ਤਰ੍ਹਾਂ ਉੱਪਰੋਂ ਇਹ ਹੈਗਾ ਸਾਰਾ ਸਲਾਈਆਂ ਦਾ ਬਣਿਆ ਹੋਇਆ, ਬੈਕ ਫਰੰਟ ਦੋਨੋਂ ਪਾਸੇ ਸੇਮ ਡਿਜ਼ਾਈਨ ਰਹੂਗਾ। ਵੈਸੇ ਅਸੀਂ ਬਣਵਾ ਦਾਂਗੇ, ਪਰ ਅਸੀਂ ਹੁਣ ਆਪ ਤਾਂ ਨਹੀਂ ਬੁਣ ਸਕਦੇ, ਤੁਹਾਨੂੰ ਪਤਾ ਵੀ ਹੁਣ ਇੱਕੋ ਹੀ ਕੰਮ ਹੋਊਗਾ, ਹਨਾ। ਤੇ ਇੱਕ ਉਹਨਾਂ ਦੇ ਪਾਈਆਂ ਹੋਈਆਂ ਸੀ ਹੱਥ ਨਾਲ ਬੁਣੀਆਂ ਹੋਈਆਂ ਜਰਾਬਾਂ, ਉਹ ਕਹਿੰਦੇ ਦੀਦੀ ਤੁਸੀਂ ਜ਼ਰੂਰ ਦਿਖਾਇਓ। ਦੇਖੋ ਜੀ, ਇਸ ਤਰ੍ਹਾਂ ਦੀਆਂ ਇਹ ਪਸਮ ਦੀਆਂ ਜਰਾਬਾਂ, ਜਿਵੇਂ ਹੁਣ ਹਨਾ ਆਪਾਂ ਘਰ ਦੇ ਵਿੱਚ ਕੰਮ ਕਰਦੇ ਹਾਂ, ਸਰਦੀ ਦੇ ਵਿੱਚ ਇਹ ਬਹੁਤ ਵਧੀਆ ਰਹਿੰਦੀਆਂ ਨੇ। ਪਹਿਲਾਂ ਤਾਂ ਮੈਂ ਵੀ ਬਹੁਤ ਬੁਣਦੀ ਹੁੰਦੀ ਸੀ, ਮੈਨੂੰ ਬਹੁਤ ਸ਼ੌਕੀਨ ਸੀ ਮੈਂ ਬੁਣਨ ਦੀ ਸਲਾਈਆਂ, ਗਰਮੀ 'ਚ ਵੀ ਸਲਾਈਆਂ ਬੁਣੀਆਂ ਨੇ ਤੇ ਪਰ ਹੁਣ ਨਹੀਂ, ਹੁਣ ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ। ਦੇਖੋ ਜੀ, ਬਹੁਤ ਸੋਹਣੀਆਂ। ਜੇ ਮੇਰੀ ਭੈਣ ਉਹ ਵੀਡੀਓ ਦੇਖਦੀ ਹੈ ਤਾਂ ਜ਼ਰੂਰ ਅੱਜ ਵਾਲਾ ਵਲੌਗ ਚੈੱਕ ਕਰ ਲੇ, ਦੇਖ ਲੇ ਵੀ ਤੁਹਾਨੂੰ ਆਪਾਂ ਬਲਾਊਜ਼ ਤੇ ਉਹਨਾਂ ਦੀਆਂ ਜਰਾਬਾਂ ਨੇ ਜਿਹੜੀਆਂ ਦਿਖਾ ਦਿੱਤੀਆਂ ਨੇ। ਜੇ ਭੈਣੇ ਮੇਰੀਆਂ ਤੂੰ ਸਲਾਈਆਂ ਜਾਣਦੀ ਆ, ਫਿਰ ਤਾਂ ਤੂੰ ਇਹਨੂੰ ਇਦਾਂ ਹੀ ਦੇਖ ਕੇ ਬੁਣ ਲੇਂਗੀ। ਲਓ ਜੀ, ਮੈਂ ਨੇੜੇ ਤੋਂ ਮੈਂ ਇੰਨਾ ਕੁ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਵੀ ਜਿਹੜੇ ਇਹਦੇ ਵਿੱਚ ਕੁੰਡੇ ਹੁੰਦੇ ਨੇ ਜੀ, ਦੋ ਸਿੱਧੇ, ਇੱਕ ਇਹ ਫਲੀ ਵਾਲਾ, ਫੇਰ ਦੋ ਮੂਹਰੇ ਵੱਟ ਵਾਲੇ, ਇੱਦਾਂ ਹੀ ਪੰਜਾਬੀ ਭਾਸ਼ਾ 'ਚ ਸਮਝਾਈਏ, ਫੇਰ ਫਲੀ ਵਾਲਾ, ਫੇਰ ਵੱਟ ਵਾਲੇ, ਇਹ ਪੰਜ ਫਲੀਆਂ ਬਣੀਆਂ ਹੋਈਆਂ ਨੇ ਜੀ। ਬਸ ਫਿਰ ਇਹ ਇੱਦਾਂ ਦਾ ਉੱਪਰ ਉੱਪਰ ਗਲੀ ਬਣਦੀ ਜਾਊਗੀ ਜੀ ਜਾਲ, ਤੇ ਇੱਧਰੋਂ ਉੱਪਰੋਂ ਘਟਦੇ ਜਾਣਗੇ, ਇੱਥੇ ਆ ਕੇ ਬੰਦ ਹੋ ਜਾਂਦਾ, ਫਿਰ ਓਪੋਜਿਟ ਹੋ ਜਾਂਦਾ, ਫਿਰ ਉੱਪਰ ਉੱਪਰ ਉਹਦੇ ਉਹੀ ਬੇਲ ਟਿਕ ਜਾਂਦੀ ਹੈ। ਲਓ ਜੀ, ਪਰ ਹੁਣ ਮੈਂ ਬੁਣਦੀ ਨਹੀਂ, ਮੈਨੂੰ ਪਤਾ ਤਾਂ ਸਾਰਾ ਹੀ ਹੈ। ਚਲੋ ਜੀ, ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ, ਕਰੋ ਬਲੌਗ ਨੂੰ ਅੱਗੇ ਸ਼ੇਅਰ। ਹੁਣ ਆਪਾਂ ਮੱਝ ਦੀ ਧਾਰ ਕੱਢ ਲਈਏ, ਕੱਟਾ ਵੀ ਟਿਆਂ ਟਿਆਂ ਕਰੀ ਜਾਂਦਾ। ਫਿਰ ਆਪਾਂ ਨੇ ਧਨੀਏ ਦੀ ਚਟਨੀ ਬਣਾਉਣੀ ਹੈ। ਥੱਕੇ ਪਏ ਆਂ, ਕੀ ਕਰੀਏ। Thank you, ਧੰਨਵਾਦ ਜੀ ਤੁਹਾਡਾ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਚੱਲ ਨਾਲੇ ਅੱਜ ਜੇ ਉਹ ਆਏ ਤੇ ਉਹਨਾਂ ਦਾ ਮਸ਼ੀਨ ਦਾ ਕੰਮ ਨਿਬੜ ਗਿਆ। ਬਹੁਤ ਔਖਾ ਜੀ, ਹੁਣ ਤਾਂ 3-4 ਦਿਨ ਹੋ ਗਏ, ਧੁੱਪ ਵੀ ਨਹੀਂ ਨਿਕਲੀ, ਕੱਪੜੇ ਵੀ ਨਹੀਂ ਸੁੱਕਦੇ। ਚਲੋ ਮੇਰੀਆਂ ਭੈਣਾਂ, ਕਰੋ ਜੀ ਇਸ ਬਲੌਗ ਦੇ ਨਾਲ ਇੰਜੋਏ। ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਬਲੌਗ ਕਿਵੇਂ ਲੱਗਿਆ। ਕੱਲ੍ਹ ਨੂੰ ਮਿਲਦੇ ਹਾਂ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।